ਸਾਧ ਸੰਗਤ ਜੀ, ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਆਪਾਂ ਸ਼ਾਮਲ ਹੋਏ ਹਾਂ। ਸਾਡੇ ਭੈਣ ਨੀਲਮ ਢੀਂਗੜਾ ਜੀ, ਜੋ ਸਾਨੂੰ ਹਮੇਸ਼ਾ ਲਈ ਛੱਡ ਕੇ ਇਸ ਦੁਨੀਆ ਤੋਂ ਚਲੇ ਗਏ, ਬਹੁਤ ਵੱਡਾ ਘਾਟਾ ਪਰਿਵਾਰ ਤੇ ਜਿੱਥੇ ਪਿਆ, ਉੱਥੇ ਬੇਟੇ ਨੇ ਜਿਹੜੇ ਉਹ ਮਾਂ ਦੇ ਪਿਆਰ ਤੋਂ ਵਾਂਝੇ ਹੋਏ, ਕਿਉਂਕਿ ਬੱਚਿਆਂ ਵਾਸਤੇ ਮਾਂ ਦਾ ਦੁੱਖ ਝੱਲਣਾ ਬਹੁਤ ਔਖਾ ਹੈ। ਦੋਨੋਂ ਬੇਟੇ, ਹਾਲਾਂਕਿ ਕ੍ਰਿਸ਼ਨ ਜੀ, ਕਿਉਂਕਿ ਪਤੀ ਪਤਨੀ ਦਾ ਜਿਹੜਾ ਰਿਸ਼ਤਾ, ਜਦੋਂ ਇੱਕ ਇਨਸਾਨ ਚਲਾ ਜਾਂਦਾ ਤਾਂ ਬੜਾ ਔਖਾ ਹੋ ਜਾਂਦਾ, ਕਿਉਂਕਿ ਜਦੋਂ ਕੋਈ ਦੁੱਖ ਸੁੱਖ ਕਰਨਾ ਹੈ ਤਾਂ ਜਦੋਂ ਮਰਜ਼ੀ ਦੋਨੇ ਮੀਆਂ ਬੀਵੀ ਬੈਠ ਕੇ ਦੁੱਖ ਸੁੱਖ ਕਰ ਸਕਦੇ ਨੇ। ਪਰ ਬੇਵਕਤੀ ਜਦੋਂ ਮੌਤ ਆਉਂਦੀ ਹੈ, ਜਦੋਂ ਸੋਚਿਆ ਵੀ ਨਹੀਂ ਹੁੰਦਾ, ਮਨ 'ਚ ਵਿਚਾਰ ਵੀ ਨਹੀਂ ਹੁੰਦਾ ਕਿ ਇਹ ਘਟਨਾ ਵਾਪਰੂ, ਤਾਂ ਉਹਨੂੰ ਯਕੀਨ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ।
ਗੁਰੂ ਸਾਧ ਸੰਗਤ ਜੈ ਸ਼੍ਰੀ ਰਾਮ। ਅੱਜ ਆਪਾਂ ਨੀਲਮ ਢੀਂਗਰਾ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਇਕੱਠੇ ਹੋਏ ਹਾਂ। ਜੇ ਇਸ ਪਰਿਵਾਰ ਬਾਰੇ ਗੱਲ ਕਰੀਏ, ਕ੍ਰਿਸ਼ਨ ਢੀਂਗਰਾ ਜੀ ਬਾਰੇ ਗੱਲ ਕਰੀਏ, ਢੀਂਗਰਾ ਪਰਿਵਾਰ ਦੀ ਗੱਲ ਕਰੀਏ, ਬਹੁਤ ਹੀ ਵਧੀਆ ਪਰਿਵਾਰ ਹੈ। ਬਹੁਤ ਇਮਾਨਦਾਰੀ ਤੇ ਦਿਆਨਤਦਾਰੀ ਦੇ ਨਾਲ ਕੰਮ ਕਰਨ ਵਾਲੇ, ਦੁਕਾਨਦਾਰੀ, ਵਪਾਰ, ਹਰ ਕੰਮ ਦੇ ਵਿੱਚ ਪੂਰੇ ਪਰਫੈਕਟ, ਕਿਤੇ ਠੱਗੀ ਨਹੀਂ, ਕਿਤੇ ਠੋਰੀ ਨਹੀਂ। ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਨੀ, ਵੰਡ ਛਕਣਾ, ਆਪਣੇ ਆਲੇ ਦੁਆਲੇ ਪਿਆਰ ਵੰਡਣਾ, ਇਹ ਗੁਣ ਇਸ ਪਰਿਵਾਰ ਦੇ ਵਿੱਚ ਕੁੱਟ ਕੁੱਟ ਕੇ ਭਰੇ।